ਹੈਲੋ ਸਟੂਡੈਂਟ, ਹਾਂਜੀ, ਆਪ ਸਭ ਦਾ ਸਵਾਗਤ ਹੈ ਜੀ Exam victory channel ਤੇ। ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰਨ ਵਾਲੇ ਸਾਰੇ ਸਟੂਡੈਂਟ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਦੀ ਨਾਲ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦੇਣ, ਤਾਂ ਜੋ ਤੁਹਾਨੂੰ video the notification time to time ਮਿਲਦਾ ਰਹੇ। ਅੱਜ ਜੋ ਸਾਡਾ ਟੌਪਿਕ ਹੈ, ਉਹ ਹੈ ਭਾਸ਼ਾ ਤੇ ਵਿਚਾਰ, ਲੈਂਗੁਏਜ ਐਂਡ ਥਾਟ। ਇਹ ਨਾਲ ਰਿਲੇਟਡ ਅਸੀਂ ਅੱਜ MCQ ਕਰਨੇ ਹੈਗੇ, 70-80 ਕੁਐਸਚਨ ਜਿਹੜੇ ਹੈਗੇ MCQ ਕਰਨੇ ਹੈਗੇ ਤੇ ਤੁਹਾਨੂੰ ਇਹ ਜਿਹੜੀ ਵੀਡੀਓ ਹੈਗੀ ਬਹੁਤ ਜ਼ਿਆਦਾ ਹੈਲਪ ਕਰੇਗੀ ਐਗਜ਼ਾਮ ਦੇ ਵਿੱਚ ਤੇ ਤੁਸੀਂ ਸਾਰੇ ਜਿਹੜੇ MCQ ਕਰਨੇ ਹੈਗੇ। ਥੋੜ੍ਹਾ ਜ਼ਿਆਦਾ ਟਾਈਮ ਨਾ ਖਰਾਬ ਕਰਦੇ ਹੋਏ ਆਓ ਆਪਾਂ ਸਟਾਰਟ ਕਰਦੇ ਹੈਗੇ। ਸਭ ਤੋਂ ਪਹਿਲਾ ਕੁਐਸਚਨ ਹੈ ਸਾਡੇ ਕੋਲੇ, ਕਿਸੇ ਬੱਚੇ ਵਿੱਚ ਪੂਰਨ ਮਾਧਿਅਮਿਕ ਪੱਧਰ ਤੇ ਪ੍ਰਕਿਰਿਆ ਨੂੰ ਸਰਲ ਬਣਾਉਣ ਦਾ ਵਧੀਆ ਸਾਧਨ ਕਿਹੜਾ ਹੈ? ਹਾਂਜੀ, ਸਿੱਧਾ ਆਪਾਂ ਆਨਸਰ ਵੱਲ ਵਧਾਂਗੇ ਤਾਂ ਇਹਦਾ ਕੀ ਆਨਸਰ ਆਊਗਾ? ਅਨੁਬੰਧਨ। ਠੀਕ ਹੈ ਜੀ, ਸਾਡੇ ਕੋਲੇ ਟਿੱਕਾਂ ਲੱਗੀਆਂ ਹੋਈਆਂ ਨੇ ਤਾਂ ਸਿੱਧਾ ਆਪਾਂ ਆਨਸਰ ਹੀ ਪ੍ਰਾਪਤ ਕਰਾਂਗੇ, ਤਾਂ ਇਹਦਾ ਆਨਸਰ ਆ ਜਾਊਗਾ ਅਨੁਬੰਧਨ। ਸੈਕੰਡ ਕੁਐਸਚਨ ਹੈ, ਹਾਂਜੀ, ਸਾਡਾ ਦੂਸਰਾ ਕੁਐਸਚਨ ਹੈ, ਤੁਹਾਡੀ ਜਮਾਤ ਦਾ ਇੱਕ ਵਿਦਿਆਰਥੀ ਤਵੀ ਤੁਹਾਡੇ ਨਾਲ ਹਮੇਸ਼ਾ ਤਰਕ ਕਰਦਾ ਹੈ, ਜੋ ਤੁਹਾਡੀ ਰਾਏ ਤਵੀ ਦੇ ਵਿਸ਼ੇ ਵਿੱਚ ਕੀ ਹੋਵੇਗੀ? ਹਾਂਜੀ, ਮਤਲਬ ਕਿ ਅਸੀਂ ਤਵੀ ਦੇ ਕਿੱਦਾਂ ਦਾ ਸੋਚਾਂਗੇ ਵੀ ਉਹਦਾ ਵਿਸ਼ਾ ਕੀ ਹੈਗਾ ਜਾਂ ਕਿੱਦਾਂ ਦਾ ਬੱਚਾ ਹੈਗਾ ਉਹ? ਤਾਂ ਤਵੀ ਕੀ ਹੈਗਾ? ਇੱਕ ਚਿੰਤਨਸ਼ੀਲ ਬੱਚਾ ਹੋਵੇਗਾ। ਤਾਂ ਇਹਦਾ ਆਨਸਰ ਆ ਜਾਊਗਾ ਤੀਸਰਾ, ਤਵੀ ਇੱਕ ਚਿੰਤਨਸ਼ੀਲ ਬੱਚਾ ਹੈ। ਅਗਲਾ ਸਾਡਾ ਕੁਐਸਚਨ ਹੈ, ਭਾਸ਼ਾ ਬੱਚੇ ਦੇ ਵਿਅਕਤੀਤਵ ਵਿਕਾਸ ਦੀ ਆਧਾਰਸ਼ਿਲਾ ਹੈ ਕਿਉਂਕਿ ਇਹਦੇ ਵਿੱਚ ਆ ਜਾਣਗੇ, ਦੇਖੋ, ਇਹ ਨੈਤਿਕ ਵਿਕਾਸ ਦੀ ਆਧਾਰਸ਼ਿਲਾ ਹੈ, ਨੰਬਰ 2 ਤੇ ਸਮਾਜੀਕਰਨ ਦੀ ਪ੍ਰਕਿਰਿਆ ਨੂੰ ਪਰਪੱਕ ਕਰਦੀ ਹੈ, ਨੰਬਰ 3 ਤੇ ਮਾਨਸਿਕ ਵਿਕਾਸ ਵਿੱਚ ਯੋਗਦਾਨ ਦਿੰਦੀ ਹੈ। ਤਾਂ ਇਹਦੇ ਵਿੱਚ ਕੀ ਹੈ ਜੋ ਉਪਰੋਕਤ ਸਾਰੇ ਵਿਕਾਸ ਕਾਰਜਾਂ ਨੂੰ ਉਤਸ਼ਾਹਿਤ ਕਰਦੀ ਹੈ। ਤਾਂ ਤਿੰਨੇ ਜਿਹੜੇ ਹੈਗੇ ਇਹ ਆ ਜਾਣਗੇ, ਤਾਂ ਇਹਦਾ ਆਨਸਰ ਕੀ ਆ ਜਾਊਗਾ? ਚੌਥਾ। ਤਾਂ ਅਗਲਾ ਸਾਡੇ ਕੋਲੇ ਕੁਐਸਚਨ ਹੈ, ਬੁੱਧੀ ਲੰਬ ਅਤੇ ਭਾਸ਼ਾ ਸੰਬੰਧੀ ਯੋਗਤਾ ਵਿੱਚ ਗੂੜ੍ਹਾ ਸੰਬੰਧ ਹੁੰਦਾ ਹੈ, ਇਹ ਕਿਸ ਦਾ ਜਿਹੜਾ ਕਾਰਕ ਆ? ਇਹ ਕਿਸ ਦਾ ਕਾਰਨ ਆ? ਤਾਂ ਇਹ ਸਪਾਈਕਰ ਅਤੇ ਇਰਵਿਨ ਦਾ ਕਾਰਨ ਆ। ਸਾਡੇ ਕੋਲੇ ਅਗਲਾ ਕੁਐਸਚਨ ਹੈ ਪੰਜਵਾਂ, ਕਮਲ ਦਾ ਆਪਣੀਆਂ ਸਹੇਲੀਆਂ ਵਿੱਚ ਵਿਅਕਤੀਗਤ ਅਤੇ ਸਮਾਜਿਕ ਸਮਾਯੋਜਨ ਸਭ ਤੋਂ ਵਧੀਆ ਹੈ। ਤੁਹਾਡੇ ਅਨੁਸਾਰ ਇਸ ਦਾ ਕੀ ਕਾਰਨ ਹੋ ਸਕਦਾ ਹੈ? ਕਿ ਕਮਲ ਬਹੁਤ ਘੱਟ, ਬਹੁਤ ਮਤਲਬ ਕਿ ਘਰ ਨਾਲ ਸੰਬੰਧ ਰੱਖਦੀ ਹੈ, ਜਾਂ ਕਮਲ ਦੀ ਮਾਂ ਸਕੂਲ ਦੀ ਪ੍ਰਧਾਨ ਹੈ, ਜਾਂ ਕਮਲ ਪੜ੍ਹਨ ਵਿੱਚ ਹੁਸ਼ਿਆਰ ਹੈ, ਕਮਲ ਦੀ ਭਾਸ਼ਾ ਬਹੁਤ ਆਕਰਸ਼ਣ ਹੈ। ਬਹੁਤ ਜਿਹੜੀ ਕਮਲ ਦੀ ਭਾਸ਼ਾ ਗੀ ਆਕਰਸ਼ਕ ਆ, ਤਾਂ ਕਰਕੇ ਕੀ ਹੈਗਾ, ਜਿਹੜਾ ਕਮਲ ਆ ਗਈ ਉਹ ਆਪਣੀਆਂ ਸਹੇਲੀਆਂ ਵਿੱਚ ਵਿਅਕਤੀਗਤ ਅਤੇ ਸਮਾਜਿਕ ਸਮਾਯੋਜਨ ਸਭ ਤੋਂ ਵਧੀਆ ਢੰਗ ਨਾਲ ਕਰ ਸਕਦੀ ਹੈਗੀ। ਇਹ ਕੀ ਹੋ ਗਿਆ?
ਹਾਂਜੀ, ਸਾਡਾ ਅਗਲਾ ਕੁਐਸਚਨ ਹੈ, ਤੁਸੀਂ ਆਪਣੀ ਜਮਾਤ ਦੇ ਬੱਚਿਆਂ ਦੇ ਭਾਵਾਂ ਅਤੇ ਵਿਚਾਰਾਂ ਦਾ ਮੁਲਾਂਕਣ ਕਰਨਾ ਚਾਹੁੰਦੇ ਹੋ ਤਾਂ ਤੁਹਾਡੇ ਲਈ ਵਧੀਆ ਸਾਧਨ ਕਿਹੜਾ ਹੋਵੇਗਾ? ਤਾਂ ਇਹਦਾ ਆਨਸਰ ਆਊਗਾ ਬੱਚਿਆਂ ਦਾ ਜਿਹੜੇ ਬੱਚੇ ਨੇ ਜਿਹੜੇ ਉਹਨਾਂ ਦੇ ਭਾਸ਼ਾ ਵਿਕਾਸ ਦੀ ਜਾਣਕਾਰੀ ਪ੍ਰਾਪਤ ਕਰਕੇ ਇਹਦਾ ਆਨਸਰ ਆਊਗਾ, ਠੀਕ ਹੈ। ਅਗਲਾ ਹੈ, ਭਾਸ਼ਾ ਦਾ ਵਿਕਾਸ ਹੁੰਦਾ ਹੈ ਕਿਹਦੇ ਨਾਲ ਹੁੰਦਾ ਜੀ? ਬੋਲੀ ਨਾਲ। ਹੇਠ ਲਿਖਿਆਂ ਵਿੱਚ ਕੀ ਭਾਸ਼ਾ ਦੋਸ਼ ਨਹੀਂ ਹੈ? ਆਵਾਜ਼ ਦਾ ਪ੍ਰਤੀਸਥਾਪਨ ਨਾ ਹੋਣਾ, ਇਹ ਕੀ ਹੈਗਾ? ਦੋਸ਼ ਨਹੀਂ ਹੈ। ਅਗਲਾ ਹੈ, ਅਧਿਆਪਕ ਦੇ ਸੁਚਾਰੂ ਰੂਪ ਨਾਲ ਚਲਾਉਣ ਲਈ ਇੱਕ ਅਧਿਆਪਕ ਨੂੰ ਜ਼ਿਆਦਾ ਤੋਂ ਜ਼ਿਆਦਾ ਪ੍ਰਸ਼ਨ ਪੁੱਛਣਾ ਚਾਹੀਦਾ ਹੈ, ਕਿਉਂਕਿ ਇਸ ਨਾਲ ਕੀ ਹੁੰਦਾ ਗਾ? ਵਿਦਿਆਰਥੀਆਂ ਨੂੰ ਅਭਿਵਿਅਕਤੀ ਦਾ ਅਵਸਰ ਜਿਹੜਾ ਗਾ ਮਿਲਦਾ ਗਾ। ਅਗਲਾ ਕੁਐਸਚਨ ਹੈ, ਅਨੁਕਰਨ ਦੂਸਰੇ ਵਿਅਕਤੀ ਦੇ ਬਾਹਰੀ ਵਿਵਹਾਰ ਦੀ ਨਕਲ ਹੈ। ਤਾਂ ਇਹ ਕਿਹਨੇ ਕਿਹਾ ਸੀਗਾ? ਰੋਬਰਨ ਨੇ। ਕਿਸੇ ਬੱਚੇ ਦੇ ਭਾਸ਼ਾ ਵਿਕਾਸ ਨੂੰ ਪ੍ਰਭਾਵਿਤ ਕਰਨ ਵਾਲਾ ਕਾਰਕ ਨਹੀਂ ਹੈ। ਚੰਗੀ ਸਿਹਤ। ਅਚੇਤਨ ਮਨ ਦੇ ਅਧਿਐਨ ਕੀਤਾ ਜਾਂਦਾ ਹੈ ਮਨੋਵਿਸ਼ਲੇਸ਼ਣਾਤਮਕ ਵਿਧੀਆਂ ਦੁਆਰਾ। ਕੀ ਕਿਸੇ ਬੱਚੇ ਦੇ ਭਾਸ਼ਾ ਵਿਕਾਸ ਦਾ ਆਰੰਭਿਕ ਰੂਪ ਨਹੀਂ ਹੈ? ਆਕਲਨ। 14ਵਾਂ ਕੁਐਸਚਨ ਹੈ, ਆਕਲਨ ਨੂੰ ਉਪਯੋਗੀ ਅਤੇ ਰੋਚਕ ਪ੍ਰਕਿਰਿਆ ਬਣਾਉਣ ਲਈ ਇੱਕ ਅਧਿਆਪਕ ਨੂੰ ਕਿਸ ਦੇ ਪ੍ਰਤੀ ਸੁਚੇਤ ਰਹਿਣਾ ਚਾਹੀਦਾ ਹੈ? ਤਾਂ ਸਿੱਖਿਆ ਅਤੇ ਸਹਿ ਸਿੱਖਿਅਕ ਖੇਤਰਾਂ ਵਿੱਚ ਬੱਚਿਆਂ ਦੇ ਸਿੱਖਣ ਬਾਰੇ ਵਿੱਚ ਜਾਣਕਾਰੀ ਪ੍ਰਾਪਤ ਕਰਨ ਲਈ ਵਿਵਿਧ ਤਰੀਕਿਆਂ ਦਾ ਪ੍ਰਯੋਗ ਕਰਨ ਨਾਲ। ਹਾਂਜੀ, ਸਾਡਾ ਅਗਲਾ 15ਵਾਂ ਕੁਐਸਚਨ ਹੈ, ਜੇ ਤੁਹਾਡੀ ਜਮਾਤ ਵਿੱਚ ਇੱਕ ਬੱਚਾ ਭਾਸ਼ਾ ਦੋਸ਼ ਮੁਕਤ ਹੈ ਤਾਂ ਤੁਸੀਂ ਕਿਸੇ ਸਧਾਰਨ ਬੱਚੇ ਦੀ ਤੁਲਨਾ ਵਿੱਚ ਉਸ ਵਿੱਚ ਕੀ ਪਾਓਗੇ? ਤਾਂ ਜੀ ਇਹਦਾ ਆਨਸਰ ਆਊਗਾ, ਉਸ ਬੱਚੇ ਦੀ ਤੁਲਨਾ ਆਪਣੇ ਯੰਤਰਾਂ ਉੱਤੇ ਕਾਬੂ ਨਹੀਂ ਹੈ। 16ਵਾਂ ਕੁਐਸਚਨ ਹੈ, ਜਨਮ ਦੇ ਬਾਅਦ ਕਿਸੇ ਬੱਚੇ ਵਿੱਚ ਚਿੰਤਨ ਦਾ ਵਿਕਾਸ ਕਦੋਂ ਆਰੰਭ ਹੁੰਦਾ ਹੈ? 2 ਸਾਲ ਦੀ ਉਮਰ ਦੇ ਬਾਅਦ। ਭਾਸ਼ਾ ਵਿਕਾਸ ਦੇ ਭਿੰਨ ਅੰਗ ਕਿਹੜੇ ਹਨ? ਦੇਖੋ, ਅੱਖ ਗਿਆਨ ਵੀ, ਧੁਨੀਆਂ ਦੁਆਰਾ ਭਾਸ਼ਾ ਬੋਲਣਾ, ਸੁਣ ਕੇ ਭਾਸ਼ਾ ਸਮਝਣਾ, ਇਹ ਉਪਰੋਕਤ ਸਾਰੇ ਜਿਹੜੇ ਨੇ ਅੰਗ ਨੇ। ਕਿਸੇ ਬੱਚੇ ਵਿੱਚ ਚਿੰਤਨ ਵਿੱਚ ਉਮਰ ਵਧਾਉਣ ਨਾਲ ਕਿਸ ਦੀ ਪ੍ਰਧਾਨਤਾ ਜਿਹੜੀ ਆ ਵੱਧਦੀ ਆ? ਤਾਂ ਕਿਹਦੀ ਵੱਧਦੀ ਹੈ ਜੀ? ਤਰਕ ਦੀ। ਕਿਸੇ ਬੱਚੇ ਵਿੱਚ ਚਿੰਤਨ ਦਾ ਪ੍ਰਮੁੱਖ ਕਾਰਨ ਕੀ ਹੁੰਦਾ ਹੈ? ਦੇਖੋ, ਸਮੱਸਿਆ ਦਾ ਹੱਲ ਲਈ ਵੀ, ਫੈਸਲੇ ਲੈਣ ਦੀ ਭਾਵਨਾ, ਵਾਤਾਵਰਨ ਦੇ ਪ੍ਰਤੀ ਚੇਤਨਾ ਸਮਾਯੋਜਨ ਕਰਨ ਲਈ, ਚੇਤਨ ਸਮਾਯੋਜਨ ਕਰਨ ਲਈ, ਇਹ ਸਾਰੇ ਜਿਹੜੇ ਹੈਗੇ ਪ੍ਰਮੁੱਖ ਕਾਰਨ ਜਿਹੜੇ ਮੰਨੇ ਜਾਂਦੇ ਹੈਗੇ। ਤਾਂ ਆਪਸ਼ਨ 4। ਅਗਲਾ ਸਾਡਾ ਕੁਐਸਚਨ ਹੈ, ਚਿੰਤਨ ਦੀ ਦ੍ਰਿਸ਼ਟੀ ਨਾਲ ਕਿਸੇ ਬੱਚੇ ਵਿੱਚ ਵਧੀਆ ਚਿੰਤਨ ਹੈ ਤਾਰਕਿਕ ਚਿੰਤਨ। ਭਾਸ਼ਾ ਉਹ ਵਿਵਹਾਰ ਹੈ ਜਿਸ ਨਾਲ ਅਸੀਂ ਸ਼ਬਦਾਂ ਦੁਆਰਾ ਵਿਚਾਰਾਂ ਨੂੰ ਪੇਸ਼ ਕਰਦੇ ਹਾਂ। ਇਹ ਕਥਨ ਕਿਸ ਨੇ ਦਿੱਤਾ? ਪਤੰਜਲੀ ਦਾ ਇਹ ਕਥਨ ਹੈਗਾ, ਠੀਕ ਆ। 22ਵਾਂ ਕੁਐਸਚਨ ਸਾਡੇ ਕੋਲੇ, ਭਾਸ਼ਾ ਕੀ ਹੈਗਾ? ਵਿਚਾਰ ਪੇਸ਼ ਕਰਨ ਦਾ ਇੱਕ ਸਾਧਨ ਹੈ। ਕਹਿੰਦੇ ਭਾਸ਼ਾ ਕੀ ਹੈ? ਭਾਸ਼ਾ ਮਨ ਦੇ ਭਾਵ ਪੇਸ਼ ਕਰਨ ਦਾ ਸਾਧਨ ਹੈ। 24ਵਾਂ ਕੁਐਸਚਨ ਹੈ ਸਾਡੇ ਕੋਲੇ, ਕਿਸੇ ਬੱਚੇ ਵਿੱਚ ਚਿੰਤਨ ਦੀ ਯੋਗਤਾ ਉਸਦੇ ਸਫਲ ਜੀਵਨ ਦਾ ਮੂਲ ਆਧਾਰ ਹੈ। ਇਹ ਕਥਨ ਹੈ ਕ੍ਰੋ ਅਤੇ ਕ੍ਰੋ ਦਾ। ਬਹੁਤ ਜ਼ਿਆਦਾ ਇੰਪੋਰਟੈਂਟ ਕੁਐਸਚਨ ਹੋਣ ਜਾ ਰਹੇ ਹੈਗੇ ਤੁਹਾਡੀ ਅੱਜ ਦੀ ਵੀਡੀਓ ਦੇ, ਤੇ ਤੁਸੀਂ ਵੀਡੀਓ ਨੂੰ ਮਿਸ ਨਹੀਂ ਕਰਨਾ ਹੈਗਾ ਤੇ ਨਾ ਹੀ ਸਕਿਪ ਕਰਨਾ, ਸਾਰੀ ਵੀਡੀਓ ਦੇਖਣੀ ਆ, ਕੋਈ ਵੀ ਜਿਹੜਾ ਕੁਐਸਚਨ ਛੱਡਣਾ ਨਹੀਂ ਹੈਗਾ। ਸਾਰੇ ਜਿਹੜੇ MCQ ਤੁਹਾਡੇ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਨੇ। ਬੱਚੇ ਆਪਣੇ ਪਾਸੇ ਅਤੇ ਜਿਹੜੀਆਂ ਵਸਤੂਆਂ ਅਤੇ ਪਰਿਸਥਿਤੀਆਂ ਨੂੰ ਦੇਖ ਕੇ ਜੋ ਚਿੰਤਨ ਕਰਦਾ ਹੈ, ਉਹ ਹੁੰਦਾ ਹੈ ਪ੍ਰਤੱਖਾਤਮਕ ਚਿੰਤਨ। ਅਗਲਾ ਸਾਡਾ ਕੁਐਸਚਨ ਹੈ, ਪਿਆਜੇ ਅਨੁਸਾਰ ਕਿਸੇ ਬੱਚੇ ਵਿੱਚ ਤਾਰਕਿਕਤਾ ਦਾ ਅਭਾਵ ਕਿਸ ਉਮਰ ਤੱਕ ਹੁੰਦਾ ਹੈ? 7 ਸਾਲ ਤੱਕ, ਠੀਕ ਹੈ। 27ਵਾਂ ਕੁਐਸਚਨ ਹੈ, ਹੇਠ ਲਿਖਿਆਂ ਵਿੱਚ ਚਿੰਤਨ ਦੀ ਇੱਕ ਵਿਸ਼ੇਸ਼ਤਾ ਨਹੀਂ ਹੈ। ਦੇਖੋ, ਇੱਥੇ ਨਹੀਂ ਹੈ ਪੁੱਛਿਆ ਹੋਇਆਗਾ। ਇਹ ਜਿਹੇ ਜਿਹੜੇ ਕੁਐਸਚਨ ਹੁੰਦੇ ਹੈਗੇ ਨਹੀਂ ਹੈ, ਤਾਂ ਇਹਨਾਂ ਨੂੰ ਤੁਸੀਂ ਧਿਆਨ ਨਾਲ ਕਰਨਾ। ਕਈ ਵਾਰ ਅਸੀਂ ਇਹ ਪਿੱਛੇ ਨਹੀਂ ਹੈ ਨਹੀਂ ਪੜ੍ਹਦੇ ਹੈਗੇ, ਤਾਂ ਇਹਦੇ ਵਿੱਚੋਂ ਤਿੰਨ ਆਪਸ਼ਨਾਂ ਸਹੀ ਨੇ ਤੇ ਇੱਕ ਆਪਸ਼ਨ ਜਿਹੜੀ ਹੈਗੀ ਉਹ ਗਲਤ ਹੋਊਗੀ, ਤਾਂ ਅਸੀਂ ਉਹ ਗਲਤ ਨੂੰ ਹੀ ਸਹੀ ਮੰਨਾਂਗੇ, ਠੀਕ ਹੈ ਨਾ। ਇਹ ਚੀਜ਼ ਦਾ ਧਿਆਨ ਰੱਖਣਾ ਤੁਸੀਂ ਨੇ। ਕੁਐਸਚਨ ਜਿਹੜਾ ਗਾ ਪੂਰਾ ਸੋਚ ਸਮਝ ਕੇ ਪੜ੍ਹਨਾ ਤੇ ਉਹਦਾ ਆਨਸਰ ਦੇਣਾ। ਤਾਂ ਹੇਠ ਲਿਖਿਆਂ ਵਿੱਚ ਚਿੰਤਨ ਦੀ ਇੱਕ ਵਿਸ਼ੇਸ਼ਤਾ ਨਹੀਂ ਹੈ ਪੁੱਛਿਆ ਗਾ, ਠੀਕ ਹੈ। ਤਾਂ ਇਹਦੇ ਵਿੱਚ ਕੀ ਆਊਗਾ? ਚਿੰਤਨ ਲਈ ਕਿਸੇ ਸਮੱਸਿਆ ਦਾ ਹੋਣਾ ਜ਼ਰੂਰੀ ਨਹੀਂ ਹੈ। ਤਾਂ ਇਹੀ ਗਲਤ ਹੈਗਾ ਤੇ ਇਹੀ ਆਪਣੇ ਲਈ ਸਹੀ ਹੈਗਾ। ਭਾਸ਼ਾ ਕਿਹੜੀ ਮਾਨਸਿਕ ਕਿਰਿਆ ਦੀ ਮਦਦ ਕਰਦੀ ਹੈ? ਕਲਪਨਾ ਸ਼ਕਤੀ। ਭਾਸ਼ਾ ਦਾ ਵਿਕਾਸ ਕਿਹੜੇ ਪੱਖ ਨਾਲ ਸੰਬੰਧਿਤ ਹੈ? ਦੇਖੋ, ਗਿਆਨਾਤਮਕ ਪੱਖ, ਭਾਵਨਾਤਮਕ ਪੱਖ ਤੇ ਕਿਰਿਆਤਮਕ ਪੱਖ, ਤਿੰਨੇ ਜਿਹੜੇ ਨੇ ਇਹ ਪੱਖ ਹੁੰਦੇ ਹੈਗੇ ਭਾਸ਼ਾ ਦੇ ਵਿਕਾਸ ਦੇ, ਤਾਂ ਉਪਰੋਕਤ ਇਹਦੇ ਵਿੱਚੋਂ ਕੋਈ ਨਹੀਂ ਆਊਗਾ, ਠੀਕ ਹੈ। ਤੁਹਾਨੂੰ ਐ ਸੀਗਾ ਕੀ ਹੈਗਾ ਵੀ ਇਹ ਉਪਰੋਕਤ ਸਾਰੇ ਹੋਣਗੇ ਨਾ, ਤਾਂ ਇਹਦਾ ਉਪਰੋਕਤ ਕੋਈ ਨਹੀਂ। ਭਾਸ਼ਾ ਦੇ ਵਿਕਾਸ ਲਈ ਕਿਹੜਾ ਪੱਖ ਜਿਹੜਾ ਸੰਬੰਧ ਰੱਖਦਾ ਗਾ? ਤਾਂ ਗਿਆਨਾਤਮਕ, ਇਹਨਾਂ 'ਚ ਕੋਈ ਪੱਖ ਨਹੀਂ ਹੈਗਾ, ਠੀਕ ਹੈ। ਹਾਂਜੀ, ਸਾਡਾ ਅਗਲਾ ਕੁਐਸਚਨ ਹੈ 30ਵਾਂ, ਮਾਧਿਅਮਿਕ ਜਮਾਤਾਂ ਵਿੱਚ ਇੱਕ ਜਿਹੜਾ ਅਧਿਆਪਕ ਹੈਗਾ ਉਹ ਬੱਚਿਆਂ ਵਿੱਚ ਚਿੰਤਨ ਦਾ ਵਿਕਾਸ ਕਰ ਸਕਦਾ ਹੈ। ਤਾਂ ਬੱਚਿਆਂ ਦੀਆਂ ਸਮੱਸਿਆਵਾਂ ਦਾ ਹੱਲ ਕਰਕੇ, ਬਿਲਕੁਲ। ਤਰਕ ਅਤੇ ਵਾਦ ਵਿਵਾਦ ਦੀਆਂ ਪ੍ਰਯੋਗਤਾਵਾਂ ਦਾ, ਜਿਹੜੀਆਂ ਪ੍ਰਯੋਗਤਾਵਾਂ ਹੁੰਦੀਆਂ ਨੇ ਉਹਨਾਂ ਦੀਆਂ ਆਯੋਜਿਤ ਕਰਕੇ, ਇਹ ਵੀ। ਬੱਚਿਆਂ ਦੀਆਂ ਰੁਚੀਆਂ ਦਾ ਵਿਕਾਸ ਕਰਕੇ, ਬਿਲਕੁਲ। ਤਾਂ ਉਪਰੋਕਤ ਸਾਰੇ ਨੇ ਜਿਹੜੇ ਉਹ ਸਹੀ ਨੇਗੇ।
ਚਿੰਤਨ ਵਿੱਚ ਸ਼ਾਮਲ ਮਾਨਸਿਕ ਪ੍ਰਤੀਕਿਰਿਆ ਹੈ ਕਿਸ ਦੀ ਜੀ? ਕਲਪਨਾ ਦੀ, ਯਾਦ ਹੋ ਗਿਆ, ਅਨੁਮਾਨ ਹੋ ਗਿਆ, ਤਾਂ ਉਪਰੋਕਤ ਸਾਰੇ ਆ ਜਾਣਗੇ ਇਹਦੇ ਵਿੱਚ ਵੀ। ਦੂਸਰਾ, ਸੋਚਣਾ ਮਨੁੱਖੀ ਗਤੀਵਿਧੀ ਦਾ ਕਿਹੜਾ ਭਾਗ ਮੰਨਿਆ ਜਾਂਦਾ ਗਾ? ਹਾਂਜੀ, ਇਹ ਮੁੱਖ ਭਾਗ ਮੰਨਿਆ ਜਾਂਦਾ ਗਾ ਸੋਚਣਾ ਮਨੁੱਖ ਦੀ ਗਤੀਵਿਧੀ ਦਾ, ਠੀਕ ਹੈ। ਹਾਂਜੀ, ਸਾਡਾ ਅਗਲਾ ਕੁਐਸਚਨ ਹੈ 33ਵਾਂ, ਚਿੰਤਨ ਸੋਚਣਾ ਮਨੁੱਖ ਦਾ ਡੈਸ਼ ਯੋਗਤਾ ਪ੍ਰਦਾਨ ਕਰਦਾ ਹੈ। ਕੀ ਕਰਦਾ? ਗਿਆਨਾਤਮਕ, ਠੀਕ ਹੈ। ਮਨੁੱਖ ਨੂੰ ਕੀ ਕਰਦਾ ਇਹ? ਗਿਆਨਾਤਮਕ ਯੋਗਤਾ ਪ੍ਰਦਾਨ ਕਰਦਾ ਗਾ। ਅਗਲਾ ਕੁਐਸਚਨ ਹੈ, ਚਿੰਤਨ ਮਾਨਸਿਕ ਕਿਰਿਆ ਦਾ ਗਿਆਨਾਤਮਕ ਪੱਖ ਹੈ। ਇਹ ਕਥਨਕਾਰ ਕਿਹਦਾ ਗਾ? ਰਾਸ ਦਾ। ਚਿੰਤਨ ਦਾ ਸੰਕਲਪ ਇਹਨਾਂ ਵਿੱਚੋਂ ਕਿਸ ਨਾਲ ਸੰਬੰਧਿਤ ਹੈ? ਦੇਖੋ, 35ਵਾਂ ਕੁਐਸਚਨ ਹੈਗਾ, ਕਿਸ ਨਾਲ ਸੰਬੰਧਿਤ ਹੈ ਜੀ? ਅੰਤਰਦ੍ਰਿਸ਼ਟੀ ਨਾਲ। ਚਿੰਤਨ ਦੀਆਂ ਵਿਸ਼ੇਸ਼ਤਾਵਾਂ ਵਿੱਚ ਕਿਹੜੀ ਗੱਲ ਸ਼ਾਮਲ ਆ? ਚਿੰਤਨ ਪ੍ਰਤੀ ਜਿਹੜੇ ਇਹ ਨੇ ਪ੍ਰਤੀਕ ਨੇ, ਇਹਨਾਂ ਦਾ ਮਿਸ਼ਰਣ, ਜਾਂ ਚਿੰਤਨ ਪ੍ਰਮਾਣ ਦਾ ਇੱਕ ਨਮੂਨਾ, ਜਾਂ ਚਿੰਤਨ ਲਾਜ਼ਮੀ ਤੌਰ 'ਤੇ ਇੱਕ ਗਿਆਨਾਤਮਕ ਵਿਧੀ ਹੈ। ਤਾਂ ਇਹ ਸਾਰੇ ਜਿਹੜੇ ਆਨਸਰ ਨੇ ਸਹੀ ਹੈਗੇ, ਉਪਰੋਕਤ ਸਾਰੇ ਆ ਜਾਣਗੇ। ਹਾਂਜੀ, ਸਾਡਾ ਅਗਲਾ ਕੁਐਸਚਨ ਹੈ, ਚਿੰਤਨ ਨਾਲ ਸੰਬੰਧਿਤ ਕਦਮਾਂ ਵਿੱਚ ਕਿਹੜਾ ਕਦਮ ਸ਼ਾਮਲ ਨਹੀਂ ਹੈ? ਤਾਂ ਸਮੱਸਿਆ ਬਾਰੇ ਕਲਪਨਾ ਇਹ ਸ਼ਾਮਲ ਨਹੀਂ ਹੈ। ਸਮੱਸਿਆ ਨਾਲ ਸੰਬੰਧਿਤ ਕਿਹੜਾ ਕਦਮ ਤੀਜੇ ਨੰਬਰ 'ਤੇ ਆਉਂਦਾ ਹੈ? ਤਾਂ ਸਿੱਟੇ 'ਤੇ ਪਹੁੰਚਣਾ ਇਹ ਕੀ ਹੈਗਾ? ਤੀਸਰੇ ਨੰਬਰ 'ਤੇ ਆਉਂਦਾ ਹੈ। ਉਹ ਚਿੰਤਨ ਜਿਸ ਵਿੱਚ ਅਸੀਂ ਇੰਦਰੀਆਂ, ਘਟਨਾਵਾਂ ਅਤੇ ਇੰਦਰਾਵੀ ਜਿਹੜੀਆਂ ਗਿਆਨ ਦੇ ਅਨੁਭਵਾਂ ਦਾ ਪ੍ਰਯੋਗ ਕਰਦੇ ਹਾਂ, ਉਸ ਨੂੰ ਕੀ ਆਖਦੇ ਹਨ? ਤਾਂ ਉਸ ਨੂੰ ਪ੍ਰਤੱਖਤਾਤਮਕ ਜਿਹੜਾ ਚਿੰਤਨ ਹੈਗਾ ਕਿਹਾ ਜਾਂਦਾ ਹੈ। ਅਗਲਾ ਸਾਡਾ ਕੁਐਸਚਨ ਹੈ 40ਵਾਂ, ਕਿਹੜਾ ਚਿੰਤਨ ਹੈ ਜਿਸ ਵਿੱਚ ਸਾਰੀ ਦਲੀਲਬਾਜ਼ੀ ਹੈ ਜਿਹੜੀ ਉਹਨੂੰ ਲੜੀਬੱਧ ਇਕੱਠਾ ਕਰਕੇ ਸਮੱਸਿਆ ਦਾ ਹੱਲ ਕੱਢਿਆ ਜਾਂਦਾ ਗਾ? ਤਾਂ ਸਮੱਸਿਆ ਦਾ ਹੱਲ ਕਿਸ ਰਾਹੀਂ ਕੱਢਿਆ ਜਾਂਦਾ ਜੀ? ਤਾਰਕਿਕ ਚਿੰਤਨ ਰਾਹੀਂ। ਹਾਂਜੀ, ਸਾਡਾ ਅਗਲਾ ਕੁਐਸਚਨ ਹੈ 41ਵਾਂ, ਕਿਹੜੇ ਚਿੰਤਨ ਦਾ ਮੁੱਖ ਉਦੇਸ਼ ਨਵੀਆਂ ਵਸਤਾਂ, ਘਟਨਾਵਾਂ ਅਤੇ ਹਾਲਾਤਾਂ ਦੀ ਪ੍ਰਕਿਰਤੀ ਬਾਰੇ ਨਿਰਣਾ ਕਰਦਾ ਹੈ? ਸਿਰਜਣਾਤਮਕ ਚਿੰਤਨ। ਸਾਡਾ ਅਗਲਾ ਕੁਐਸਚਨ, ਬੁੱਧੀਮਤ ਅਕਲਮੰਦੀ ਦਾ ਆਚਾਰ ਕਿਹੜੇ ਚਿੰਤਨ ਨੂੰ ਮੰਨਿਆ ਗਿਆ ਹੈ? ਇੱਕ ਵਿਧੀ ਚਿੰਤਨ ਨੂੰ। 43ਵਾਂ ਕੁਐਸਚਨ ਹੈ, ਕਿਹੜੇ ਚਿੰਤਨ ਦਾ ਮੁੱਖ ਜਿਹੜਾ ਉਹ ਕਿਹੜਾ ਚਿੰਤਨ ਆ ਜਿਹਦੇ ਉਦੇਸ਼ ਜਿਹੜਾ ਗਾ ਔਖੀਆਂ ਸਮੱਸਿਆਵਾਂ ਨੂੰ ਹੱਲ ਕਰਨਾ ਹੁੰਦਾ ਹੈ? ਤਾਂ ਜਿਹੜਾ ਗਾ ਪਾਰਦਰਸ਼ਿਕ ਚਿੰਤਨ ਨੂੰ ਔਖੀਆਂ ਜਿਹੜੀਆਂ ਸਮੱਸਿਆਵਾਂ ਨੂੰ ਹੱਲ ਕਰਨਾ ਹੁੰਦਾ ਹੈ। ਆਧੁਨਿਕ ਚਿੰਤਨ ਨਿਰਮਾਤਾ ਬੋਨੋ ਨੇ ਆਪਣੀ ਪੁਸਤਕ ਵਿੱਚ ਕਿਹੜੇ ਚਿੰਤਨ ਦੀ ਜਿਹੜੀ ਵਿਆਖਿਆ ਕੀਤੀ ਹੈਗੀ? ਉਹ ਵਿਚੋਲਗੀ ਚਿੰਤਨ ਦੀ ਜਿਹੜੀ ਹੈਗੀ ਵਿਆਖਿਆ ਕੀਤੀ ਹੈਗੀ। ਸਾਡੇ ਕੋਲੇ ਅਗਲਾ ਕੁਐਸਚਨ ਹੈ ਜੀ 45ਵਾਂ, ਕਿਸੇ ਵਸਤੂ, ਘਟਨਾ, ਅਨੁਭਵ ਜਾਂ ਵਿਚਾਰ ਪ੍ਰਤੀ ਮਾਨਸਿਕ ਵਰਗੀਕਰਨ ਕੀ ਹੁੰਦਾ ਹੈ? ਤਾਂ ਇਹ ਹੁੰਦਾ ਹੈ ਸੰਕਲਪ।
ਅਗਲਾ ਕੁਐਸਚਨ ਹੈ, ਚਿੰਤਨ ਦੇ ਕਿਹੜੇ ਉਪਕਰਨ ਜਾਂ ਟੂਲ ਦਾ ਜਿਹੜਾ ਵਿਸਤ੍ਰਿਤ ਪ੍ਰਯੋਗ ਗਣਿਤ ਅਤੇ ਵਿਗਿਆਨ ਵਿੱਚ ਕੀਤਾ ਜਾਂਦਾ ਹੈ? ਤਾਂ ਸੂਤਰ ਦਾ ਪ੍ਰਯੋਗ ਜਿਹੜਾ ਕੀਤਾ ਜਾਂਦਾ ਗਾ। ਹਾਂਜੀ, ਸਾਡਾ ਅਗਲਾ ਕੁਐਸਚਨ ਹੈ 47ਵਾਂ, ਚਿੰਤਨ ਦੇ ਪੱਖ ਦੇ ਤੱਤਾਂ ਵਿੱਚ ਤੁਸੀਂ ਇਹਨਾਂ ਚੋਂ ਕਿਸ ਨੂੰ ਸ਼ਾਮਲ ਨਹੀਂ ਕਰੋਗੇ? ਗੁਣਨਫਲ ਨੂੰ, ਠੀਕ ਆ। 48ਵਾਂ ਕੁਐਸਚਨ ਹੈ, ਵਿਚਾਰ ਕੀ ਹੈ? ਮਾਨਸਿਕ ਕਿਰਿਆ। ਵਿਚਾਰ ਮਹੱਤਵਪੂਰਨ ਤੱਤ ਹੈ ਕਿਸ ਦਾ? ਸੂਝ-ਬੂਝ ਦਾ। 50ਵਾਂ ਕੁਐਸਚਨ ਹੈ, ਇੱਕ ਅਧਿਆਪਕ ਵਿਦਿਆਰਥੀ ਦੀ ਸੋਚਣ ਵਿਚਾਰ ਦੀ ਸ਼ਕਤੀ ਨੂੰ ਵਧਾ ਸਕਦਾ ਹੈ ਸਕੂਲ ਦੇ ਵਾਤਾਵਰਨ ਦੁਆਰਾ। ਸ਼ਕਤੀ ਅਤੇ ਕਲਪਨਾ ਦਾ ਨਤੀਜਾ ਹੈ ਮਨੁੱਖ ਦਾ ਵਿਚਾਰ। ਜੇ ਮਨੁੱਖ ਦੇ ਵਿਚਾਰ ਹੁੰਦੇ ਨੇ, ਉਹ ਕੀ ਹੈ? ਸ਼ਕਤੀ ਅਤੇ ਕਲਪਨਾ ਦਾ ਨਤੀਜਾ ਹੁੰਦੇ ਨੇ। ਮਨੁੱਖ ਅਤੇ ਸਮਾਜ ਸਮੱਸਿਆ ਨੂੰ ਹੱਲ ਕਰ ਸਕਦਾ ਹੈ ਸੂਝ-ਬੂਝ ਦੇ ਪੱਖ ਨਾਲ। 51ਵਾਂ ਹੈ, ਸ਼ਕਤੀ ਅਤੇ ਕਲਪਨਾ ਦਾ ਨਤੀਜਾ ਹੈ ਮਨੁੱਖ ਦੇ ਵਿਚਾਰ। ਅਗਲਾ ਸਾਡਾ 52ਵਾਂ, ਮਨੁੱਖ ਅਤੇ ਸਮਾਜ ਸਮੱਸਿਆ ਨੂੰ ਹੱਲ ਕਰ ਸਕਦੇ ਹਨ ਕਿਹਦੇ ਨਾਲ ਜੀ? ਸੂਝ-ਬੂਝ ਦੇ ਪੱਖ ਨਾਲ। 53ਵਾਂ ਸਾਡੇ ਕੋਲੇ ਕੁਐਸਚਨ ਹੈ, ਭਾਸ਼ਾ ਹਾਲਾਤਾਂ ਵਿੱਚ ਕਿਹੜੀ ਭਾਸ਼ਾ ਵਿੱਚ ਸਿੱਖਿਆ ਦਾ ਵਧੀਆ ਤਰੀਕਾ ਬਣ ਸਕਦੀ ਹੈ? ਖੇਤਰੀ ਭਾਸ਼ਾਵਾਂ ਦੇ ਵਿੱਚ, ਠੀਕ ਹੈ। 54ਵਾਂ ਕੁਐਸਚਨ ਹੈ, ਭਾਸ਼ਾ ਦਾ ਵਿਕਾਸ ਕਿਸ ਨਾਲ ਸੰਬੰਧਿਤ ਹੈ? ਸੂਝ-ਬੂਝ ਤੱਥ ਨਾਲ। ਭਾਸ਼ਾ ਦਾ ਵਿਕਾਸ ਸ਼ੁਰੂ ਹੁੰਦਾ ਹੈ ਪੂਰਨ ਜਿਹੜਾ ਸ਼ੁਰੂ ਤੋਂ ਪੂਰਵ ਬਾਲ ਅਵਸਥਾ ਤੋਂ। ਵਿਚਾਰ ਡੈਸ਼ ਕਿਰਿਆ ਹੈ, ਤਾਂ ਕੀ ਹੈ? ਸੂਝ-ਬੂਝ ਦੀ ਕਿਰਿਆ ਮੰਨੀ ਜਾਂਦੀ ਹੈ। ਭਾਸ਼ਾ ਮਦਦਗਾਰ ਹੈ ਯਾਦ ਸ਼ਕਤੀ ਲਈ। ਭਾਸ਼ਾ ਦਾ ਸਭ ਤੋਂ ਮਹੱਤਵਪੂਰਨ ਤੱਤ ਹੈ ਸ਼ਬਦਕੋਸ਼। ਦੇਖੋ, ਇਹ ਜਿਹੜੇ ਕੁਐਸਚਨ ਨੇ, ਮੈਂ ਤੁਹਾਨੂੰ ਬਾਰ-ਬਾਰ ਕਹਿ ਰਹੀ ਹਾਂ ਕਿ ਬਹੁਤ ਜ਼ਿਆਦਾ ਇੰਪੋਰਟੈਂਟ ਕੁਐਸਚਨ ਨੇ ਤੁਹਾਡੇ ਲਈ MCQ। ਤਾਂ ਇਹ ਜਿਹੜਾ ਟੌਪਿਕ ਹੈਗਾ ਭਾਸ਼ਾ ਅਤੇ ਥਾਊਟ ਵਿਚਾਰ, ਇਹ ਤੁਹਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈਗਾ। ਅਤੇ ਇਹ ਜ਼ਰੂਰੀ ਕਿ ਇਹਦੇ ਨਾਲ ਜਿਹੜੇ ਕੁਐਸਚਨ ਨੇ ਬਣ ਰਹੇ ਨੇ MCQ, ਉਹ ਵੀ ਤੁਹਾਡੇ ਨੂੰ ਬਹੁਤ ਜ਼ਿਆਦਾ ਹੈਲਪ ਕਰਨਗੇ ਐਗਜ਼ਾਮ ਦੇ ਵਿੱਚ। ਤਾਂ ਤੁਸੀਂ ਇਹ ਵੀਡੀਓ ਮਿਸ ਨਹੀਂ ਕਰਨੀ, ਜ਼ਰੂਰ ਦੇਖਣੀ ਹੈਗੀ। ਵੰਸ਼ ਦਾ ਬੁੱਧੀ ਉੱਤੇ ਅਸਰ ਦੇਖਣ ਲਈ ਸੈਨਿਕਾਂ ਦੇ ਵੰਸ਼ਜ ਦੇ ਅਧਿਐਨ ਕੀਤਾ ਜਾਂਦਾ ਹੈ ਗੋਡਾਰਡ ਨੇ, ਠੀਕ ਹੈ। ਕਿਹਨੇ ਕਿਹਾ ਅਧਿਐਨ ਕੀਤਾ? ਗੋਡਾਰਡ ਨੇ। ਚਿੰਤਨ ਸ਼ਕਤੀ ਦਾ ਪ੍ਰਯੋਗ ਕਰਨ ਦਾ ਮੌਕਾ ਦਿੰਦੇ ਹਨ ਵਾਦ ਵਿਵਾਦ। ਚਿੰਤਨ ਸ਼ਕਤੀ ਜੇ ਤਾਂ ਵੱਧਦੀ ਹੈ ਜੇ ਆਪਾਂ ਬੱਚਿਆਂ ਦੇ ਵਿੱਚ ਵਾਦ ਵਿਵਾਦ ਕਰਵਾਉਂਦੇ ਹਾਂ। ਅਗਲਾ ਕੁਐਸਚਨ ਹੈ, 7 ਸਾਲ ਦੀ ਉਮਰ ਤੱਕ ਪਹੁੰਚਦੇ ਪਹੁੰਚਦੇ ਇੱਕ ਸਧਾਰਨ ਬਾਲਕ ਦਾ ਸ਼ਬਦ ਭੰਡਾਰ ਹੋ ਜਾਂਦਾ ਹੈ 6000 ਸ਼ਬਦਾਂ ਦਾ। 62ਵਾਂ ਕੁਐਸਚਨ ਹੈ, ਭਾਸ਼ਾ ਅਤੇ ਸਰੀਰਕ ਵਿਕਾਸ ਵਿੱਚ ਕਿਹੜੀ ਚੀਜ਼ ਸਾਂਝੀ ਹੁੰਦੀ ਹੈ? ਖੇਤਰਾਂ ਦਾ ਵਿਕਾਸ। ਵਿਚਾਰ ਦੀ ਮਾਨਸਿਕ ਕਿਰਿਆ ਵਿੱਚ ਸ਼ਾਮਲ ਹੈ, ਦੇਖੋ, ਗੈਸ, ਕਲਪਨਾ, ਯਾਦ ਸ਼ਕਤੀ, ਉਪਰੋਕਤ ਸਾਰੇ ਆ ਜਾਣਗੇ।
ਗੈਸ ਕਰਨਾ, ਸੌਰੀ, ਗੈਸ ਕਰਨਾ, ਠੀਕ ਹੈ। ਮੈਂ ਗੈਸ ਬੋਲਤਾ, ਸ਼ਬਦ ਗਲਤ ਬੋਲਤਾ। ਗੈਸ ਕਰਨਾ, ਕਲਪਨਾ, ਯਾਦ ਸ਼ਕਤੀ ਤੇ ਉਪਰੋਕਤ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਆ ਜਾਣਗੀਆਂ ਵਿਚਾਰ ਦੀ ਮਾਨਸਿਕਤਾ ਦੇ ਵਿੱਚ। ਭਾਸ਼ਾ ਦਾ ਕਿਹੜਾ ਤੱਤ ਨਹੀਂ ਹੈ? ਆਵਾਜ਼ ਦਾ ਕੋਈ ਬਦਲਾਅ ਨਹੀਂ। ਭਾਸ਼ਾ ਦੇ ਵਿਕਾਸ ਲਈ ਕਿਹੜਾ ਤੱਤ ਸ਼ਾਮਲ ਹੈ? ਲਿੰਗ ਭਿੰਨਤਾ, ਬੁੱਧੀ, ਸਰੀਰਕ ਸਿਹਤ, ਉਪਰੋਕਤ ਸਾਰੇ ਆ ਜਾਣਗੇ। ਸਿੱਖਣ ਦਾ ਮਹੱਤਵਪੂਰਨ ਤੱਤ ਹੈ ਭਾਸ਼ਾ। ਅਧਿਆਪਨ ਸਿਧਾਂਤ ਕਿਸ ਤੋਂ ਪੈਦਾ ਹੁੰਦਾ ਹੈ? ਵਿਗਿਆਨਿਕ ਤੱਤਾਂ ਤੋਂ। 68ਵਾਂ ਕੁਐਸਚਨ ਹੈ, ਹੇਠਾਂ ਲਿਖਿਆਂ ਵਿੱਚੋਂ ਕਿਹੜਾ ਵਿਗਿਆਨਿਕ ਸਿਧਾਂਤ ਦੇ ਨੇੜੇ ਨਹੀਂ ਹੈ? ਪ੍ਰਸ਼ਨ ਚਿੱਤਰ। ਕਿੰਨੀ ਉਮਰ ਵਿੱਚ ਬੱਚਿਆਂ ਵਿੱਚ ਵਿਚਾਰਾਂ ਦਾ ਵਿਕਾਸ ਹੋਣਾ ਸ਼ੁਰੂ ਹੋ ਜਾਂਦਾ ਹੈ? 7 ਸਾਲ ਦੀ ਉਮਰ ਵਿੱਚ। ਇਹ ਕੁਐਸਚਨ ਰਿਪੀਟ ਹੋ ਗਿਆ। ਭਾਸ਼ਾ ਵਿਚਾਰ ਨੂੰ ਪ੍ਰਭਾਵਿਤ ਕਰਦੀ ਹੈ, ਨਹੀਂ ਕਰਦੀ, ਕਰਦੀ ਹੈ, ਦੋਵੇਂ ਹੀ ਆ ਜਾਣਗੇ ਇਹਦੇ ਵਿੱਚ, ਠੀਕ ਆ। ਭਾਸ਼ਾ ਵਿਚਾਰਾਂ ਨੂੰ ਪ੍ਰਭਾਵਿਤ ਕਰਦੀ ਹੈ ਕਿ ਨਹੀਂ ਕਰਦੀ ਵੀ ਹੈ, ਨਹੀਂ ਵੀ ਕਰਦੀ, 50-50 ਚਾਂਸ ਹੁੰਦੇ ਹੈਗੇ। 71ਵਾਂ ਕੁਐਸਚਨ ਹੈ, ਵਿਚਾਰ ਕੀ ਹਨ? ਅਮੂਰਤ, ਠੀਕ ਹੈ। ਵਿਚਾਰ ਕੀ ਨੇ? ਅਮੂਰਤ। ਹਾਂਜੀ, 71 ਇਹ ਸਾਡੇ ਕੋਲੇ MCQ question ਸੀ, ਟੌਪਿਕ ਭਾਸ਼ਾ ਅਤੇ ਵਿਚਾਰ ਦੇ ਨਾਲ ਰਿਲੇਟਡ। I hope ਤੁਹਾਨੂੰ ਜਿਹੜੀ ਇਹ ਵੀਡੀਓ ਹੈਗੀ ਚੰਗੀ ਲੱਗੀ ਹੋਊਗੀ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਤੇ ਆਪਦਾ ਪਿਆਰਾ ਜਿਹਾ ਕਮੈਂਟ ਕਰਕੇ ਦੱਸੋ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਧੰਨਵਾਦ ਜੀ।